ਸਰਹੱਦੀ ਤਹਿਸੀਲ ਲੋਪੋਕੇ ਵਿੱਚ ਅੱਜ ਇੱਕ ਵੱਡੀ ਘਟਨਾ ਵਾਪਰੀ ਹੈ, ਜਿੱਥੇ ਕਿ ਜ਼ਮੀਨੀ ਵਿਵਾਦ ਨੂੰ ਲੈ ਕੇ ਦੋ ਗੁੱਟਾਂ 'ਚ ਝੜਪ ਹੁੰਦੀ ਹੈ ਤਾਂ ਉਸ ਦੇ ਵਿੱਚ ਦੋ ਲੋਕ ਜਿਹੜੇ ਨੇ ਉਹ ਮੌਤ ਦਾ ਸ਼ਿਕਾਰ ਵੀ ਹੋਏ ਨੇ। ਤਾਂ ਅਸੀਂ ਇਸ ਵੇਲੇ ਉਸ ਮੌਕੇ ਤੇ ਮੌਜੂਦ ਹਾਂ। ਦਰਅਸਲ ਵਟਾਂਦਰੇ ਨੂੰ ਲੈ ਕੇ ਝਗੜਾ ਹੋਇਆ ਸੀ, ਜਿਹਦੇ ਕਰਕੇ ਇੱਕ ਪਕਸ਼ ਵੱਲੋਂ ਜ਼ਮੀਨ ਵੇਚ ਦਿੱਤੀ ਗਈ ਸੀ, ਪਰ ਦੂਜਾ ਪਕਸ਼ ਜਦੋਂ ਉੱਥੇ ਆਂਦਾ ਹੈ ਤਾਂ ਉੱਥੇ ਆਪਸ 'ਚ ਲੜਾਈ ਝਗੜਾ ਹੁੰਦਾ ਹੈ। ਤਾਂ ਉਸ ਤੋਂ ਬਾਅਦ ਇਸ ਪਿੰਡ ਦੇ ਵਿੱਚ, ਕਾਕੜ ਤਰੀਨ ਜਿਹੜਾ ਪਿੰਡ ਹੈ, ਉਸ ਦੇ ਵਿੱਚ ਇਹ ਗੁੰਡਾਗਰਦੀ ਦਾ ਨੰਗਾ ਨਾਚ ਖੇਡਿਆ ਗਿਆ। ਜ਼ਮੀਨ ਤੁਸੀਂ ਵੇਖ ਸਕਦੇ ਹੋ ਕਿ ਜਿਸ ਜ਼ਮੀਨ ਕਰਕੇ ਇਹ ਸਾਰਾ ਝਗੜਾ ਵਾਪਰਿਆ ਹੈ, ਤਾਂ ਉੱਥੇ ਅਸੀਂ ਮੌਕੇ ਤੇ ਮੌਜੂਦ ਹਾਂ, ਤਾਂ ਪਿੰਡ ਵਾਲੇ ਵੀ ਲੋਕ ਮੌਜੂਦ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਤਾਂ ਭਾਈ ਸਾਹਿਬ, ਕੀ ਘਟਨਾ ਵਾਪਰੀ ਹੈ ਜੀ, ਕੀ ਹੋਇਆ ਜੀ, ਤੁਸੀਂ ਦੱਸੋ।
ਘਟਨਾ ਇਹ ਵੀ ਇਹ ਅੱਜ ਤੋਂ 35 ਸਾਲ ਪਹਿਲਾਂ ਪੈਲੀ ਵੱਟੀ ਆ, ਉਹਨਾਂ ਹੁਣ ਵੇਚਤੀ ਆ ਆਪਣੀ ਪੈਲੀ, ਬਿਆਨਾ ਕੀਤਾ ਤੇ ਜਿਨ੍ਹਾਂ ਪੈਲੀ ਖਰੀਦੀ ਆ, ਉਹਨਾਂ ਇਹ ਆਖਿਆ ਹੋਊਗਾ ਵੀ ਅਸੀਂ ਉਹ ਆਪਣਾ ਉਹ ਕਬਜ਼ਾ ਕਰਕੇ ਦਿਓ। ਤੇ ਇਹਨਾਂ ਨਾਲ ਗੱਲਬਾਤ ਨਹੀਂ ਕੀਤੀ, ਆਉਣ ਉਹਨਾਂ ਕਬਜ਼ਾ ਕਰਨ ਡੈ ਪਏ ਆ।
ਜੀ।
ਹਾਂਜੀ, ਤੇ ਉਹਨਾਂ ਇਹ ਉਹਦੇ ਵਟਾਂਦਰੇ 'ਚ ਪੈਲੀ ਇੰਦਰਜੀਤ ਵਾਹ ਰਿਹਾ ਪਹਿਲੇ ਹੀ।
ਨਹੀਂ ਤੇ ਅੱਜ ਕੀ ਹੋਇਆ ਗੁਰ, ਕੀ ਹੋਇਆ?
ਅੱਜ ਕੀ ਆ, ਉਹ ਗੱਡੀਆਂ ਲੈ ਕੇ ਆ ਗਏ, ਇਹਨੇ ਆਖਿਆ ਵੀ ਨਾ ਵਾਹੋ ਪੈਲੀ, ਗੁਰਪ੍ਰੀਤ ਨੇ ਆਖਿਆ ਪੈਲੀ ਨਾ ਵਾਹੋ, ਬਹਿ ਕੇ ਕਰ ਲਾਂਗੇ ਆਪਾਂ ਸਭ ਕੁਝ। ਤੇ ਉਹਨਾਂ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ ਇੱਕਦਮ ਹੀ।
ਕਿੱਧਰੋਂ ਦੀ ਗੋਲੀਆਂ ਚਲਾਉਂਦੇ ਆਏ?
ਗੋਲੀਆਂ ਇੱਧਰ ਸੀ।
ਤਾਂ ਬਿਲਕੁਲ ਇਹ ਜਿਹੜਾ ਰਸਤਾ ਤੁਸੀਂ ਵੇਖ ਰਹੇ ਹੋ, ਤਾਂ ਇਸ ਰਸਤੇ 'ਚ ਕਿੰਨੀਆਂ ਗੱਡੀਆਂ ਆਈਆਂ ਭਾਜੀ?
ਤਿੰਨ ਗੱਡੀਆਂ।
ਅੱਛਾ।
14-15 ਬੰਦੇ ਹੋਣੇ ਆ।
ਅੱਛਾ ਜੀ, ਆ ਕੇ ਉਹਨਾਂ ਨੇ ਕੀ ਕੀਤਾ?
ਉਹ ਗੋਲੀਆਂ ਚਲਾਉਣੀਆਂ ਸਿੱਧੀਆਂ, ਕਦੇ ਨਸ਼ੇ ਨਾਲ ਲੇੜੇ।
ਪਹਿਲਾਂ
ਪੈਲੀ ਵਾਹੀ ਆ। ਪਹਿਲਾਂ ਪੈਲੀ ਵਾਹੀ ਆ ਕੇ ਟਰੈਕਟਰ ਵਾਹੁਣ ਡੈ ਪਏ ਆ।
ਤੁਸੀਂ ਵੇਖ ਸਕਦੇ ਹੋ ਕਿ ਇਹ ਜਗ੍ਹਾ ਦੇ ਉੱਤੇ ਪਹਿਲੇ ਆ ਕੇ ਟਰੈਕਟਰ ਦੇ ਨਾਲ ਜਿਹੜਾ ਹੈ ਇਸ ਰਸਤੇ ਰਾਹੀਂ ਜਦੋਂ ਆਉਂਦੇ ਨੇ ਤਾਂ ਇਹ ਜਿਹੜੇ ਇੱਥੇ ਪੱਠੇ ਬੀਜੇ ਸੀ ਉਹ ਪੱਠੇ ਸਾਰੇ ਵਾਹ ਦਿੱਤੇ ਗਏ। ਤਾਂ ਉਸ ਤੋਂ ਬਾਅਦ ਜਦੋਂ ਗੁਰਪ੍ਰੀਤ ਵੱਲੋਂ ਰੋਕਿਆ ਜਾਂਦਾ ਹੈ, ਗੁਰਪ੍ਰੀਤ ਨੇ ਰੋਕਿਆ ਤੇ ਗੁਰਪ੍ਰੀਤ ਵੱਲੋਂ ਜਦੋਂ ਇਸ ਪੈਲੀ ਨੂੰ ਵਾਹੁਣ ਤੋਂ ਰੋਕਿਆ ਜਾਂਦਾ ਹੈ ਤਾਂ ਉਸ ਵੇਲੇ ਅਚਾਨਕ ਗੁਰਪ੍ਰੀਤ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਤਾਂ ਉਹਦੇ ਵਿੱਚ ਫਿਰ ਹੋਇਆ ਕੀ ਭਾਜੀ ਜਦੋਂ ਉਹਨੇ ਹਮਲਾ ਕੀਤਾ?
ਹਮਲਾ ਕਰਤਾ, ਜਦੋਂ ਲਾਗੇ ਉਹਨਾਂ ਨੂੰ ਵੀ ਗੋਲੀਆਂ ਚੱਲ ਗਈਆਂ, ਜਿਨ੍ਹਾਂ ਨੇ ਨਹੀਂ ਝਗੜਾ, ਉਹ ਬੇਅੰਤ ਸਿੰਘ ਦੇ ਵੀ ਗੋਲੀਆਂ ਮਾਰਤੀਆਂ, ਹੋਰ ਲਾਗੇ ਜਗਤਾਰ ਸਿੰਘ ਦੇ ਉਹਦੇ ਵੀ ਗੋਲੀ ਮਾਰਤੀ, ਬਲਜੀਤ ਸਿੰਘ ਦੇ ਵੀ ਮਾਰਤੀ ਤੀ ਗੋਲੀ, ਤੇ ਉਹ ਮੰਗਲ ਸਿੰਘ ਦੇ ਵੀ ਗੋਲੀ ਵੱਜ ਗਈ।
ਕਿੰਨੇ ਬੰਦੇ ਫੱਟੜ ਹੋਏ ਆ?
ਬੰਦੇ ਚਾਰ ਬੰਦੇ ਫੱਟੜ ਹੋਏ, ਦੋ ਡੈਥ ਹੋ ਗਈ।
ਅੱਛਾ।
ਹਾਂਜੀ।
ਤੇ ਮਰਨ ਵਾਲੇ ਦਾ ਨਾਂ ਕੀ ਕੀ ਹੈ?
ਗੁਰਪ੍ਰੀਤ ਸਿੰਘ ਸਨ of Bhajan Singh.
ਅੱਛਾ, ਤੇ ਦੂਜਾ?
Beant Singh son of Karnail Singh.
Beant Singh ਦੀ ਵੀ ਜ਼ਮੀਨ ਹੈ?
ਨਹੀਂ ਜੀ। ਨਹੀਂ, ਬੇਅੰਤ ਸਿੰਘ ਦੀ ਜ਼ਮੀਨ, ਉਹਦੀ ਤਾਂ ਉਹ ਪਰੇ ਜ਼ਮੀਨ ਹੈ।
ਉਹ ਵੈਸੇ ਹੀ ਆਇਆ?
ਵੈਸੇ ਹੀ ਆਇਆ ਇੱਧਰ ਨੂੰ।
ਕੀ ਕਰਨ ਆਇਆ ਸੀ ਉਹ ਵੈਸੇ?
ਉਤਰੇ ਆਏ ਇੱਧਰ ਵੇਖ, ਚਾਹ ਲੈ ਕੇ।
ਬੰਦਿਆਂ ਨੂੰ ਭਾਜੀ ਚਾਹ ਦੇਣ ਆਇਆ ਬੇਅੰਤ ਸਿੰਘ। ਅੱਛਾ। ਹਾਂਜੀ, ਝੋਨਾ ਲਾਉਣ ਵਾਲੇ ਉਹਦੇ ਬੰਦੇ ਲੱਗੇ ਸੀ ਤੇ ਉਹ ਆਪਣੇ ਮੋਟਰਸਾਈਕਲ ਤੇ ਆ ਰਿਹਾ ਸੀ ਤੇ ਸਿੱਧੀ ਉਹਨਾਂ ਨੂੰ ਗੋਲੀ ਵੱਜੀ।
ਉਹ ਝੋਨਾ ਲਗਾ ਰਹੇ, ਉੱਥੇ ਜਾ ਕੇ ਗੋਲੀਆਂ ਵੱਜੀਆਂ, ਵੇਖੋ ਜਾ ਕੇ ਉਹ ਸਾਹਮਣੇ
ਨੂੰ ਵੱਜੀਆਂ।
ਹਾਂਜੀ।
ਤਿੰਨਾਂ ਬੰਦਿਆਂ ਨੂੰ ਨਜਾਇਜ਼ ਗੋਲੀਆਂ ਲੱਗੀਆਂ।
ਅੱਛਾ।
ਜਿਹੜੇ ਮਤਲਬ ਆਪਣੇ ਖੇਤਾਂ ਤੋਂ ਆਉਂਦੇ।
ਤੇ ਕਿੰਨੀਆਂ ਕੁ ਗੋਲੀਆਂ ਚੱਲੀਆਂ?
ਗੋਲੀ ਦਾ ਪਤਾ ਨਹੀਂ ਲੱਗਾ, ਅਸੀਂ ਤੇ ਵੇਂਹਦੇ ਰਹੇ, ਤਾੜ ਤਾੜ ਹੀ ਹੁੰਦੀ ਰਹੀ ਗੋਲੀਆਂ ਦੀ ਤੇ। ਉਹ ਤਾਂ ਫਿਲਮੀ ਸੀਨ ਸੀ ਸਰ।
ਤਿੰਨ, ਚਾਰ, ਪੰਜ ਪਿਸਤੌਲ।
ਜਿਵੇਂ ਗੈਂਗਸਟਰ ਪੂਰੀ ਤਿਆਰੀ ਕਰਕੇ ਆਉਂਦੇ ਨਾ, ਉਦਾਂ ਉਹ ਮੁੰਡੇ ਆਏ ਆ।
ਅੱਛਾ, ਕੀ ਕੀਤਾ ਕੀ ਆਂਦੇ ਹੁਣ?
ਉਹਨਾਂ ਦੇਖੋ, ਉਹ ਇਧਰੋਂ ਟਰੈਕਟਰ ਵਗਣ ਤੇ ਆ, ਕੁਝ ਮੁੰਡੇ ਉੱਥੋਂ ਗੱਡੀ ਤੋਂ ਆਏ ਆ, ਉੱਤਰਦੇ ਸਾਰ ਗੋਲੀਆਂ ਚਲਾਉਣ ਲੱਗ ਗਏ। ਤੇ ਇਹ ਕਿਸੇ ਦੇ ਕਿਤੇ ਲੱਗੀ, ਕਿਸੇ ਦੇ ਦਾਣੇ ਵੱਜੇ ਆ, ਕੋਈ ਉਹ ਝੋਨਾ ਲਾਉਣ ਦੇ ਉੱਥੇ, ਉੱਥੋਂ ਤੱਕ ਗੋਲੀਆਂ ਪਹੁੰਚੀਆਂ।
ਅੱਛਾ, ਕਿੰਨੀ ਦੂਰ?
ਹਾਂਜੀ, ਕੋਈ ਮਤਲਬ 4 ਕਿੱਲੇ ਤੱਕ ਗੋਲੀਆਂ ਗਈਆਂ ਵਾ।
ਤੁਸੀਂ ਦੇਖੋ, ਦੂਰ ਦੂਰ ਤੱਕਨ ਜਿੱਥੇ ਕਿ ਝੋਨਾ ਲੱਗ ਰਿਹਾ ਇਸ ਵੇਲੇ, ਉਸ ਜਗ੍ਹਾ ਤੱਕਨ ਵੀ ਗੋਲੀਆਂ ਪਹੁੰਚੀਆਂ ਨੇ। ਤਾਂ ਇਹ ਮੰਦਭਾਗੀ ਘਟਨਾ ਵਾਪਰੀ ਹੈ। ਤਾਂ ਭਾਜੀ, ਮੇਨ ਵਿਵਾਦ ਕੀ ਰਿਹਾ?
ਮੇਨ ਵਿਵਾਦ ਤਾਂ ਕੁਛ ਵੀ ਨਹੀਂ, ਇੱਕ ਦੋ ਦਿਨ ਦਾ। ਕੱਲ੍ਹ ਇੰਨਾ ਸੁਣਿਆ ਕਿ ਕੱਲ੍ਹ ਪਟਵਾਰੀ ਵੀ ਇੱਥੇ ਆਏ ਨੇ, ਜੋ ਵੀ ਇਹਨਾਂ ਦਾ ਚਲੋ ਲਿਖਤੀ ਪੜਤੀ ਜੋ ਵੀ ਇਹਨਾਂ ਦੀ ਗੱਲਬਾਤ ਹੋਈ ਵੀ ਆ, ਪਰ ਅੱਜ ਉਹ ਆਪਣੀ ਤਿਆਰੀ ਕਰਕੇ ਕਿ ਅਸੀਂ ਮਾਰਨਾ ਮਾਰਨਾ, ਇਹ ਕਰਕੇ ਆਏ ਆ।
ਤਾਂ ਬਿਲਕੁਲ ਇੱਕ ਵਾਰ ਫਿਰ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਜਗ੍ਹਾ ਦੇ ਉੱਤੇ ਇੱਥੇ ਭਾਜੀ ਗੱਡੀਆਂ ਲਾਈਆਂ ਗਈਆਂ।
ਗੁਰਪ੍ਰੀਤ ਦੀ ਜ਼ਮੀਨ 'ਚ ਹੀ ਪੈਲੀ ਜੀ, ਗੱਡੀਆਂ ਖਿਲਾਰੀਆਂ ਤੇ ਗੁਰਪ੍ਰੀਤ ਦੇ ਗੋਲੀਆਂ ਲੱਗ ਗਈਆਂ। ਅੱਛਾ, ਆਹ ਵੀ ਜ਼ਮੀਨ ਗੁਰਪ੍ਰੀਤ ਦੀ ਆ।
ਤਾਂ ਬਿਲਕੁਲ ਇਸ ਜ਼ਮੀਨ 'ਚ ਇੱਥੇ ਰੱਖਿਆ ਗਿਆ ਤੇ ਇੱਥੇ ਗੱਡੀਆਂ ਲਾ ਕੇ ਜਿਹੜਾ ਹੈ ਗੁੰਡਾਗਰਦੀ ਦਾ ਨੰਗਾ ਨਾਚ ਖੇਡਿਆ ਗਿਆ ਤੇ ਰੱਜ ਕੇ ਜਿਹੜਾ ਹੈ ਇਸ ਵੇਲੇ ਇਹ ਰਸਤਾ ਤੁਸੀਂ ਜਿਹੜਾ ਦੇਖ ਰਹੇ ਹੋ ਪਿੱਛੋਂ ਦੀ, ਇਸ ਰਸਤੇ ਰਾਹੀਂ ਜਿਹੜੇ ਕੁਝ ਲੋਕ ਆਉਂਦੇ ਨੇ ਔਰ ਉਹਨਾਂ ਵੱਲੋਂ ਆਂਦਿਆਂ ਹੀ ਜਿਹੜਾ ਹੈ ਗੁਰਪ੍ਰੀਤ ਸਿੰਘ ਦੇ ਉੱਤੇ ਜਿਹੜਾ ਹੈ ਫਾਇਰਿੰਗ ਕੀਤੀ ਜਾਂਦੀ। ਰਸਤਾ ਤੁਹਾਨੂੰ ਦਿਖਾ ਰਹੇ ਹਾਂ, ਰਸਤਾ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਇਸ ਵੇਲੇ ਕਿ ਇਸ ਰਾਹ ਰਾਹੀਂ ਗੱਡੀਆਂ 'ਚ ਲੋਕ ਸਵਾਰ ਹੋ ਕੇ ਆਉਂਦੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਕਾਫੀ ਸੰਘਣਾ ਏਰੀਆ ਹੈ ਤੇ ਇਹਦੇ ਵਿੱਚ ਤਿੰਨ ਤੋਂ ਚਾਰ ਗੱਡੀਆਂ ਆਉਂਦੀਆਂ ਨੇ। ਅਚਾਨਕ ਜਿਹੜਾ ਹੈ ਹਮਲਾ ਕਰ ਦਿੱਤਾ ਜਾਂਦਾ ਹੈ ਔਰ ਉਸ ਵੇਲੇ ਜਿਹੜਾ ਗੁਰਪ੍ਰੀਤ ਨਾਮ ਦਾ ਸ਼ਖਸ ਹੈ, ਉਹ ਇਸ ਖੇਤਾਂ ਮੌਜੂਦ ਸੀ। ਇਹ ਰਸਤੇ ਰਾਹੀਂ ਜਦੋਂ ਇਹ ਜਿਹੜੇ ਖੇਤ ਤੁਸੀਂ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਇਹ ਜਿਹੜਾ ਖੇਤ ਹੈ, ਉੱਥੇ ਉਹਦੇ ਵੱਲੋਂ ਪੱਠੇ ਬੀਜੇ ਗਏ ਸੀ ਤੇ ਪੱਠੇ ਬੀਜਣ ਤੋਂ ਬਾਅਦ ਜਿਹੜਾ ਹੈ ਅਚਾਨਕ ਉਹਦੇ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਤਾਂ ਇਸ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਿਹਾ ਸੀ ਅੰਮ੍ਰਿਤਸਰ ਤੋਂ ਕਿ ਇਸ ਜਗ੍ਹਾ ਤੇ ਝਗੜਾ ਵਾਪਰਦਾ ਹੈ। ਤਾਂ ਇਸ ਵੇਲੇ ਪਿੰਡ ਵਾਲੇ ਉੱਥੇ ਮੌਜੂਦ ਹੈ ਔਰ ਸਾਰੇ ਪਿੰਡ ਦੇ ਵਿੱਚ ਇਸ ਵੇਲੇ ਸ਼ੋਕ ਦੀ ਲਹਿਰ ਹੈ। ਭਾਜੀ, ਇੱਕਦਮ ਡਰ ਦਾ ਮਾਹੌਲ ਬਣ ਗਿਆ ਬਾਪੂ ਜੀ।
ਬਿਲਕੁਲ ਜੀ, ਬਿਲਕੁਲ ਡਰ ਦਾ ਬੜਾ ਬਣਿਆ। ਚਿੱਟੇ ਦਿਨ ਕੋਈ ਮਾਰ ਗਏ ਬੰਦੇ, ਚਿੱਟੇ ਦਿਨ ਬੰਦੇ ਮਾਰ ਗਏ। ਹੁਣ ਇਨਸਾਫ ਮਿਲਣਾ ਚਾਹੀਦਾ।
ਸਰ, ਭਗਵੰਤ ਮਾਨ ਦੀ ਸਰਕਾਰ ਬਿਲਕੁਲ ਫੇਲ ਹੋ ਗਈ ਆ ਜੀ। ਆ ਦੇਖੋ, ਆਪਣੀ ਜ਼ਮੀਨ ਦੇ ਵਿੱਚ ਖਲੋਤੇ ਆ, ਗੁੰਡਾ ਨਾਇਕ ਸਰੇਆਮ ਗੋਲੀਆਂ ਮਾਰ ਕੇ ਬੰਦੇ ਮਾਰ ਗਿਆ। ਇਸ ਤੋਂ ਉੱਪਰ ਹੋਰ ਕੀ ਹੋਣਾ ਚਾਹੀਦਾ ਹੈ? ਸਰੇਆਮ ਗੋਲੀਆਂ ਸੱਤਾਂ ਬੰਦਿਆਂ ਨੂੰ ਸਾਡੇ ਨੂੰ ਮਾਰ ਗਿਆ। ਦੋ ਬੰਦਿਆਂ ਸਾਡੇ ਡੈਥ ਹੋ ਗਈ ਆ, ਚਾਰ ਬੰਦੇ ਸਾਡੇ ਰੈਫਰ ਅੰਮ੍ਰਿਤਸਰ ਹਸਪਤਾਲ ਪਏ। ਉਹਨਾਂ ਦਾ ਕੋਈ ਯਕੀਨ ਨਹੀਂ ਹੈ ਜੇ, ਮੌਤ ਨਾਲ ਲੜਨ ਦੇ ਅਜੇ। ਪਤਾ ਨਹੀਂ ਕੀ ਹੋਣਾ ਹੈ। ਭਗਵੰਤ ਮਾਨ ਸਾਹਿਬ, ਵੇਖ ਲਓ ਕੀ ਹੁੰਦਿਆ ਹੈ। ਤੁਸੀਂ ਤਾਂ ਕਹਿੰਦੇ ਵੀ ਇੱਥੇ ਨਹੀਂ ਗੁੰਡਾਗਰਦੀ ਨਹੀਂ ਹੋਊਗੀ, ਆਹ ਕੀ ਹੋ ਰਿਹਾ ਦੇਖੋ, ਬੜਾ ਕੁਝ ਹੋ ਰਿਹਾ ਤੇਰੇ ਰਾਜ 'ਚ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਪਿੰਡ ਵਾਲੇ ਇਸ ਵੇਲੇ ਆਪਣਾ ਗੁੱਸਾ ਜ਼ਾਹਰ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਇਸ ਮਾਮਲੇ 'ਚ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਆਓ ਜਾਣਦੇ ਹਾਂ ਕੀ ਕਹਿਣਾ ਪੁਲਿਸ ਅਧਿਕਾਰੀਆਂ ਦਾ।
ਸਰ, ਇਸ ਤਰ੍ਹਾਂ ਸੀਗਾ ਕਿ ਪਿੰਡ ਕਾਕੜ ਤਰੀਨ ਦੇ ਵਿੱਚ ਕੋਈ ਲੈਂਡ ਡਿਸਪਿਊਟ ਸੀਗਾ, ਜਿਹਦੇ ਵਿੱਚ ਇੰਦਰਜੀਤ ਸਿੰਘ ਰਿਟਾਇਰਡ ਨੇ ਇੰਸਪੈਕਟਰ, ਉਹ ਆਪਣੇ ਸਾਥੀਆਂ ਨਾਲ ਉੱਥੇ ਪਹੁੰਚਦੇ ਨੇ ਜਿੱਥੇ ਉਹਨਾਂ ਦਾ ਕੋਈ ਤਕਰਾਰ ਹੁੰਦੀ ਹੈ, ਉਹਦੇ ਉਹ ਆਪਣੀਆਂ ਫਿਰ ਉੱਥੋਂ ਫਾਇਰਿੰਗ ਸ਼ੁਰੂ ਕਰ ਦਿੰਦੇ ਆ। ਫਾਇਰਿੰਗ ਦੇ ਵਿੱਚ ਦੋ ਬੰਦੇ ਜਿਹੜੇ ਆ ਉਹ ਮੌਕੇ ਤੇ ਜਿਹੜੇ ਆ ਉਹਨਾਂ ਦੀ ਡੈਥ ਹੋ ਜਾਂਦੀ ਹੈ। ਇੱਕ ਦਾ ਨਾਂ ਹੈਗਾ ਬੇਅੰਤ ਸਿੰਘ, ਦੂਜੇ ਦਾ ਨਾਂ ਹੈਗਾ ਗੁਰਪ੍ਰੀਤ ਸਿੰਘ, ਜਿਹਨਾਂ ਦੀ ਡੈਥ ਹੋ ਜਾਂਦੀ ਹੈ। ਔਰ ਇਸ ਤੋਂ ਇਲਾਵਾ ਪੰਜ ਬੰਦੇ ਜਿਹੜੇ ਆ ਉਹ ਇੰਜਰਡ ਹੋ ਜਾਂਦੇ ਨੇ। ਜਦੋਂ ਇਸ ਚੀਜ਼ ਦੀ ਸੂਚਨਾ ਮਿਲਦੀ ਹੈ, ਐਸਐਚਓ ਲੋਪੋਕੇ ਤੁਰੰਤ ਕਾਰਵਾਈ ਕਰਦੇ ਮੌਕੇ ਤੇ ਪਹੁੰਚਦੇ ਨੇ। ਮੌਕੇ ਤੋਂ ਆਪਣੇ ਰਿਟਾਇਰਡ ਇੰਸਪੈਕਟਰ ਅਕਿਊਜ਼ਡ ਜਿਹੜੇ ਨੇ ਇੰਦਰਜੀਤ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਔਰ ਨਾਲ ਉਹਨਾਂ ਦੇ ਤਿੰਨ ਸਾਥੀ ਜਿਹੜੇ ਹੋਰ ਗ੍ਰਿਫਤਾਰ ਕਰ ਲਏ ਜਾਂਦੇ ਮੌਕੇ ਤੇ। ਔਰ ਉਹ ਤੋਂ ਇਲਾਵਾ ਉੱਥੇ ਮੌਕੇ ਤੇ ਵਰਤੀਆਂ ਹੋਈਆਂ ਦੋ ਗੱਡੀਆਂ, ਕਾਰਾਂ ਔਰ ਟਰੈਕਟਰ ਜਿਹੜਾ ਉਹ ਆਪਾਂ ਜ਼ਬਤ ਕਰਕੇ ਪੁਲਿਸ ਸਟੇਸ਼ਨ ਲੈ ਆਂਦਾ। ਅਗਲੀ ਬਣਦੀ ਕਾਰਵਾਈ ਜਿਹੜੀ ਉਹ ਅਮਲ ਤੇ ਲਿਆਂਦੀ ਜਾ ਰਹੀ ਹੈ।
ਕਿਉਂ ਕੀਤਾ ਕਾਂਡ ਇਹਨਾਂ ਨੇ?
ਬ੍ਰਦਰ, ਇਹਨਾਂ ਦਾ ਕੋਈ ਲੈਂਡ ਡਿਸਪਿਊਟ ਸੀਗਾ। ਸੋ ਉਸੇ ਵਾਸਤੇ ਫਿਰ ਉਹਨਾਂ ਦਾ ਉੱਥੇ ਕੋਈ ਗੱਲਬਾਤ ਇਹਨਾਂ ਨੇ ਫਿਰ ਤੁਹਾਨੂੰ ਪਤਾ ਹੀ ਹੈ, ਉਸ ਤੋਂ ਬਾਅਦ ਜੋ ਘਟਨਾ ਹੋਈ ਤੁਹਾਨੂੰ ਦੱਸ ਦਿੱਤੀ ਹੈ।
ਤੇ ਸਰ, ਇਹ ਇੰਸਪੈਕਟਰ ਕਿੱਥੋਂ ਰਿਟਾਇਰ?
ਇਹ ਗੁਮਾਨਪੁਰੇ ਦੇ ਰਹਿਣ ਵਾਲਾ ਜੀ ਇੰਸਪੈਕਟਰ।
ਇੰਸਪੈਕਟਰ ਪੁਲਿਸ ਚੋਂ ਕਿਤੇ ਚੋਂ?
ਰਿਟਾਇਰਡ ਨੇ। ਹਾਂ ਹਾਂ, ਬਿਲਕੁਲ, ਇਹ ਰਿਟਾਇਰਡ ਨੇ ਔਰ ਗੁਮਾਨਪੁਰੇ ਰਹਿਣ ਵਾਲੇ ਨੇ। ਤੇ ਜਿਹੜੇ ਤਿੰਨ ਹੋਰ ਅਕਿਊਜ਼ਡ ਇਹਨਾਂ ਨਾਲ ਫੜੇ ਹੈਗੇ ਨੇ, ਉਹ ਰਹਿਣ ਵਾਲੇ ਨੇ ਸਤਨਾਮ ਸਿੰਘ, ਹਰਭੇਜ ਸਿੰਘ ਤੇ ਚਰਨਜੀਤ ਸਿੰਘ। ਇਹ ਪਿੰਡ ਕਾਕੜ ਦੇ ਰਹਿਣ ਵਾਲੇ ਨੇ। ਤੇ ਬਾਕੀ ਜਿਹੜੇ ਇਹਨਾਂ ਦੇ ਨਾਲ ਰਹਿੰਦੇ ਸਾਥੀ ਨੇ, ਉਹਦੀ ਗ੍ਰਿਫਤਾਰੀ ਕੀਤੀਆਂ ਜਾ ਰਹੀਆਂ ਨੇ, ਛਾਪੇਮਾਰੀ ਕੀਤੀ ਜਾ ਰਹੀ, ਜਲਦ ਉਹਨਾਂ ਨੂੰ ਹਿਰਾਸਤ 'ਚ ਲੈ ਕੇ ਉਹਨਾਂ ਦੇ ਉੱਤੇ ਅਗਲੀ ਕਾਰਵਾਈ ਕੀਤੀ।
ਟੋਟਲ ਬੰਦੇ ਕਿੰਨੇ ਸਰ?
ਉਹਦੇ ਵਾਸਤੇ ਚੱਲ ਰਹੀ ਹੈ ਅਗਲੀ ਡਾਇਰੈਕਸ਼ਨ, ਜੋ ਵੀ ਉਹ ਦਿਖਾਉਣਗੇ ਉਸ ਹਿਸਾਬ ਨਾਲ ਕਾਰਵਾਈ ਕਰਦੇ ਹਾਂ।
ਸਰ, ਹਥਿਆਰ ਕਿਹੜੇ ਕਿਹੜੇ ਸੀ ਇਹਨਾਂ ਕੋਲ?
ਉਹ ਵੀ ਅੰਡਰ ਆਬਜ਼ਰਵੇਸ਼ਨ ਆ, ਅੰਦਰ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿਹੜੇ ਜਿਹੜੇ ਵੀ ਇਹਨਾਂ ਉੱਥੇ ਹਥਿਆਰ ਵਰਤੇ ਆ, ਆਪਾਂ ਉਹਨਾਂ ਨੂੰ ਜ਼ਬਤ ਕਰਕੇ ਜ਼ਰੂਰ ਅਗਲੀ ਕਾਰਵਾਈ ਜਿਹੜੀ ਆ ਉਸ ਤਰੀਕੇ ਨਾਲ ਆਰੰਭ ਕੇ ਤੁਹਾਨੂੰ ਦੱਸ ਦਿੱਤੀ ਜਾਏਗੀ। Thank you.
ਤੁਸੀਂ ਵੇਖਿਆ ਕਿ ਇਸ ਵੇਲੇ ਜਿਹੜਾ ਹੈ ਇਸ ਪੂਰੇ ਘਟਨਾਕ੍ਰਮ ਦੀ ਤੁਹਾਨੂੰ ਵਿਸਤ੍ਰਿਤ ਗਰਾਊਂਡ ਜ਼ੀਰੋ ਤੋਂ ਰਿਪੋਰਟ ਸਾਂਝੀ ਕੀਤੀ ਹੈ, ਤਸਵੀਰਾਂ ਵੀ ਸਾਂਝੀਆਂ ਕੀਤੀਆਂ ਕਿ ਕਿਸ ਤਰੀਕੇ ਨਾਲ ਘਟਨਾ ਵਾਪਰੀ ਹੈ। ਤਾਂ ਪੁਲਿਸ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਦੱਸ ਰਹੀ ਹੈ ਕਿ ਦੋ ਲੋਕ ਜਿਹੜੇ ਨੇ ਇਸ ਦੇ ਵਿੱਚ ਸ਼ਿਕਾਰ ਹੋਏ ਨੇ। ਤਾਂ ਫਿਲਹਾਲ ਜ਼ਮੀਨੀ ਵਿਵਾਦ ਨੂੰ ਲੈ ਕੇ ਅੱਜ ਜਿਹੜੀ ਹੈ ਲੋਪੋਕੇ ਜਿਹੜਾ ਕੱਕੜ ਤੌੜੀਆਂ ਇਲਾਕਾ ਜਿਹੜਾ ਪਿੰਡ ਪੈਂਦਾ ਹੈ, ਉਸ ਦੇ ਵਿੱਚ ਕਾਕੜ ਸਰੀਨ, ਮਾਫ ਕਰਨਾ, ਕਾਕੜ ਤਰੀਨ ਪਿੰਡ ਦੇ ਵਿੱਚ ਜਿਹੜਾ ਹੈ ਇਹ ਜਿਹੜਾ ਝਗੜਾ ਹੁੰਦਾ ਹੈ। ਇੱਕ ਗੁਰਪ੍ਰੀਤ ਨਾਮ ਦਾ ਸ਼ਖਸ ਜਦੋਂ ਆਪਣੀ ਪੈਲੀ 'ਚ ਬੈਠਾ ਸੀ ਤਾਂ ਅਚਾਨਕ ਜਿਹੜਾ ਹੈ ਤਿੰਨ ਗੱਡੀਆਂ 'ਚ ਸਵਾਰ ਹੋ ਕੇ ਲੋਕ ਆਉਂਦੇ ਨੇ, ਤਾਂ ਉਸ ਤੋਂ ਬਾਅਦ ਜਿਹੜਾ ਹੈ ਇਹ ਭਾਣਾ ਵਾਪਰਿਆ ਹੈ। ਫਿਲਹਾਲ ਹੁਣ ਦੇਖਣਾ ਹੋਏਗਾ ਕਿ ਆਰੋਪੀ ਕਦੋਂ ਗ੍ਰਿਫਤਾਰ ਹੁੰਦੇ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ, ਲੇਕਿਨ ਵੱਡਾ ਮਾਮਲਾ ਅੰਮ੍ਰਿਤਸਰ ਵਿਖੇ ਸਾਹਮਣੇ ਆਇਆ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।